ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਵਿੱਤਰ ਪਾਵਨ ਹਾਜ਼ਰੀ ਦੇ ਵਿੱਚ ਸੁਭਾਏਮਾਨ ਗੁਰੂ ਕੀ ਸਾਜੀ ਨਿਵਾਜੀ ਸੰਗਤ ਜੀਓ, ਆਪ ਜੀ ਭਾਗਾਂ ਵਾਲੇ ਹੋ ਜੋ ਗੁਰਸਿੱਖੀ ਦੇ ਕੇਂਦਰੀ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰਦੁਆਰਾ Manji ਸਾਹਿਬ ਦੀਵਾਨ ਹਾਲ ਇਸ ਸਥਾਨ ਉੱਤੇ ਸੱਜ ਕੇ ਗੁਰੂ ਕੇ ਕੀਰਤਨੀਆਂ ਪਾਸੋਂ ਰੱਬੀ ਬਾਣੀ ਦੇ ਕੀਰਤਨ ਸਰਵਣ ਕਰ ਰਹੇ ਹੋ। ਸਾਧ ਸੰਗਤ ਜੀ, ਇੱਕ ਤਾਂ ਸ਼ਹੀਦਾਂ ਦੇ ਦਿਹਾੜੇ ਵੀ ਚੱਲ ਰਹੇ ਹਨ। ਦਿੱਲੀ ਦੇ ਵਿੱਚ ਕਤਲੋ ਗਾਰਤ ਹੋਈ ਹੈ, ਬੇਦੋਸ਼ੇ ਸਿੰਘਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਉਹਨਾਂ ਗੁਰਸਿੱਖਾਂ ਦਾ ਸ਼ਹੀਦੀ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਗੁਰਸਿੱਖਾਂ ਨੂੰ ਜਿਉਂਦਿਆਂ ਨੂੰ ਸਾੜ ਦਿੱਤਾ, ਗਲਾਂ ਵਿੱਚ ਟਾਇਰ ਪਾ ਕੇ ਜਿਨ੍ਹਾਂ ਦੇ ਉਹਨਾਂ ਨੂੰ ਸਾੜ ਦਿੱਤਾ, ਉਹਨਾਂ ਗੁਰਸਿੱਖਾਂ ਨੂੰ, ਸ਼ਹੀਦਾਂ ਸਿੰਘਾਂ ਨੂੰ ਵੀ ਨਮਸਕਾਰ ਹੈ। ਗੁਜਰਾਤ ਦੇ ਵਿੱਚ ਭੁਚਾਲ ਆਇਆ ਸੀ, ਬਾੜ ਆਈ ਸੀ। ਗੁਰਸਿੱਖ ਜਿਹੜੇ ਸਨ ਮਦਦ ਕਰਨ ਲਈ, ਰਾਸ਼ਨ ਦੇਣ ਲਈ ਗਏ। ਉੱਥੇ ਇੱਕ ਬਜ਼ੁਰਗ ਨਾਲ ਨਾਲ ਤਾਂ ਉਹ ਪ੍ਰਸ਼ਾਦਾ ਛਕੇ ਤੇ ਮੋਟੇ-ਮੋਟੇ ਹੰਝੂ ਵੀ ਕੇਰੇ। ਸਿੰਘਾਂ ਨੇ ਉਹਨੂੰ ਪੁੱਛਿਆ, ਬਾਬਾ ਬਜ਼ੁਰਗਾ, ਤੂੰ ਕਿਉਂ ਰੋਨਾ ਹੈ? ਉਹ ਕਹਿਣ ਲੱਗਾ, ਮੈਂ ਉਹਨਾਂ ਲੋਕਾਂ ਵਿੱਚ ਸ਼ਾਮਲ ਸਾਂ ਜਿਨ੍ਹਾਂ ਨੇ ਤੁਹਾਡੇ ਵੱਡੇ ਵਡੇਰਿਆਂ ਨੂੰ ਗਲਾਂ ਵਿੱਚ ਟਾਇਰ ਪਾ ਕੇ ਸਾੜਿਆ। ਮੈਂ ਵੀ ਉਸ ਹਜੂਮ ਵਿੱਚ ਸ਼ਾਮਲ ਸਾਂ। ਅਸੀਂ ਤੁਹਾਡੇ ਬਜ਼ੁਰਗਾਂ ਨਾਲ ਕੀ ਕੀਤਾ ਤੇ ਤੁਸੀਂ ਅੱਜ ਸਾਡੇ ਬੱਚਿਆਂ ਦੇ ਮੁਖ ਵਿੱਚ ਰੋਟੀ ਪਾਉਣ ਆਏ ਹੋ। ਧੰਨ ਹੋ ਤੁਸੀਂ ਗੁਰਸਿੱਖੋ। ਸੋ ਉਹ ਵੀ ਦਿਨ ਮਨਾਏ ਜਾ ਰਹੇ ਹਨ। ਦੂਜਾ, ਪ੍ਰਭੂ ਭਗਤ, ਮਹਾਨ ਭਗਤ, ਧੰਨ ਧੰਨ ਭਗਤ ਨਾਮਦੇਵ ਸਾਹਿਬ ਜੀ। ਅੱਜ ਭਗਤ ਨਾਮਦੇਵ ਜੀ ਦਾ ਵੀ ਜਨਮ ਦਿਹਾੜਾ ਗੁਰੂ ਘਰ ਵਿੱਚ ਸੰਗਤਾਂ ਬੜੇ ਪਿਆਰ ਦੇ ਨਾਲ ਮਨਾ ਰਹੀਆਂ ਹਨ। ਗੁਰੂ ਘਰ ਦੇ ਕੀਰਤਨੀਆਂ ਨੇ ਉਸੇ ਸੰਬੰਧ ਵਿੱਚ ਆਪ ਜੀ ਨੂੰ ਕੀਰਤਨ ਸਰਵਣ ਕਰਾਇਆ ਹੈ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ।
ਇਹਨਾਂ ਸ਼ਬਦਾਂ ਦਾ ਕੀਰਤਨ ਸਰਵਣ ਕਰਾਇਆ। ਮਹਾਰਾਸ਼ਟਰ ਸਟੇਟ ਹੈ ਔਰ ਨਰਸੀ ਬਾਹਮਣੀ ਉਹ ਪਿੰਡ ਹੈ ਜਿੱਥੇ ਗੁਰਮੁਖ ਜੋੜਾ ਰਹਿੰਦਾ ਹੈ। ਬਾਬਾ ਜੀ, ਬਾਬਾ ਦਾਮ ਸ਼ੇਠ ਜੀ ਔਰ ਮਾਤਾ ਗੋਨਿਆ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਭਗਤ ਜੀ ਦਾ ਜਨਮ ਹੋਇਆ ਸਾਧ ਸੰਗਤ ਜੀ। ਔਰ ਵੱਖ-ਵੱਖ ਵਿਦਵਾਨਾਂ ਨੇ ਭਗਤ ਜੀ ਦਾ ਜੀਵਨ ਲਿਖਿਆ ਹੈ। ਗੁਰਮੁਖੋ, ਭਗਤ ਨਾਮਦੇਵ ਸਾਹਿਬ, ਨਾਮਦੇਵ ਦਾ ਅਰਥ ਕੀ ਹੁੰਦਾ ਹੈ, ਪਹਿਲਾਂ ਇਸ ਗੱਲ ਨੂੰ ਸਮਝੀਏ। ਜਿਹੜਾ ਦੇਵ ਸ਼ਬਦ ਹੈ ਨਾ, ਦੇਵ ਦਾ ਅਰਥ ਹੈ ਪ੍ਰਕਾਸ਼। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਵਿੱਚ ਵੀ ਦੇਵ ਸ਼ਬਦ ਆਉਂਦਾ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਦੇਵ ਦਾ ਅਰਥ ਹੁੰਦਾ ਹੈ ਪ੍ਰਕਾਸ਼। ਨਾਮਦੇਵ ਭਾਵ ਜਿਹਦੇ ਅੰਦਰ ਨਾਮ ਦਾ ਪ੍ਰਕਾਸ਼ ਹੋ ਗਿਆ ਹੋਵੇ, ਉਹਨੂੰ ਨਾਮਦੇਵ ਕਹਿੰਦੇ ਆ। ਬਾਬਾ ਨਾਮਦੇਵ ਜੀ ਦੇ ਅੰਦਰ ਨਾਮ ਦਾ ਪ੍ਰਕਾਸ਼ ਹੋ ਚੁੱਕਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਾਧ ਸੰਗਤ ਜੀ, ਉਸ ਸਮੇਂ ਭਗਤ ਸਨ ਭਗਤ ਗਿਆਨ ਦੇਵ ਜੀ, ਜਿਨ੍ਹਾਂ ਨੂੰ ਨਾਮਦੇਵ ਜੀ ਨੇ ਆਪਣਾ ਗੁਰੂ ਧਾਰਨ ਕੀਤਾ ਤੇ ਬਹੁਤ ਭਜਨ ਕੀਤਾ, ਇੱਕ ਰਸ ਭਜਨ ਕੀਤਾ। ਬਾਣੀ ਵਿੱਚ ਭਗਤ ਨਾਮਦੇਵ ਜੀ ਦੇ 61 ਸ਼ਬਦ ਹਨ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਜਦੋਂ ਪ੍ਰੇਮ ਵਿੱਚ ਆਏ, ਬੀਠਲ ਬੀਠਲ ਕਰਕੇ ਭਗਤ ਜੀ ਵਾਹਿਗੁਰੂ ਦਾ ਨਾਮ ਜਪਦੇ ਸਨ। ਭਗਤ ਜੀ ਦੀ ਆਪਣੀ ਬਾਣੀ ਵਿੱਚ ਵੀ ਵਿੱਚ ਵਿੱਚ ਜ਼ਿਕਰ ਮਿਲਦੇ ਨੇ ਕਿ ਭਗਤ ਨਾਮਦੇਵ ਜੀ ਨੂੰ ਲੋਕਾਂ ਨੇ, ਸਮੇਂ ਦੇ ਈਰਖਾਲੂਆਂ ਨੇ ਸਾਧ ਸੰਗਤ ਜੀ ਕਈ ਤਰ੍ਹਾਂ ਦੇ ਬਚਨ ਕਹੇ, ਪਰ ਜਿਵੇਂ ਮਹਾਰਾਜ ਬਾਣੀ ਵਿੱਚ ਕਹਿੰਦੇ ਆ ਨਾ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਵਾਹਿਗੁਰੂ ਦਾ ਪਿਆਰਾ ਆਪਣਾ ਸੁਭਾਅ ਨਹੀਂ ਤਿਆਗਦਾ। ਭਗਤ ਨਾਮਦੇਵ ਜੀ ਨੇ ਬਹੁਤ ਨਾਮ ਜਪਿਆ ਔਰ ਪੰਜਾਬ ਦੇ ਵਿੱਚ ਘੁਮਾਣ ਹੈ, ਨਗਰ ਮਹਿਤੇ ਤੋਂ ਅੱਗੇ ਹੈ। ਘੁਮਾਣ ਦੇ ਵਿੱਚ ਫਿਰ ਅੰਤਮ ਸਮੇਂ ਲਗਭਗ 18 ਸਾਲਾਂ ਤੋਂ ਵੱਧ ਸਮਾਂ ਭਗਤ ਨਾਮਦੇਵ ਜੀ ਰਹੇ ਜੀ। ਜਦੋਂ ਕਿਤੇ ਸਮਾਂ ਮਿਲੇ ਨਾ ਤੇ ਸਾਧ ਸੰਗਤ ਜੀ ਜਾਇਆ ਕਰੋ, ਦਰਸ਼ਨ ਕਰਿਆ ਕਰੋ। ਦਾਸ ਨੇ ਭਗਤ ਨਾਮਦੇਵ ਜੀ ਦੇ ਜਨਮ ਸਥਾਨ ਦੇ ਵੀ ਦਰਸ਼ਨ ਕੀਤੇ ਹਨ ਔਰ ਨਾਗਨਾਥ ਮੰਦਰ ਜਿਹੜਾ ਘੁੰਮ ਗਿਆ ਸੀਗਾ ਉਹਦੇ ਵੀ ਦਰਸ਼ਨ ਕੀਤੇ ਹਨ ਔਰ ਉਹਨਾਂ ਦੇ ਅੰਤਮ ਸਥਾਨ ਦੇ ਵੀ ਦਰਸ਼ਨ ਕੀਤੇ ਹਨ। ਵਿੱਚ ਜੇ ਭਗਤ ਜੀ ਪੁੰਡਰਪੁਰ ਵਿੱਚ ਵੀ ਰਹੇ ਆ। ਹੁਣ ਬਚਨ ਤਾਂ ਬਹੁਤ ਨੇ ਭਗਤ ਨਾਮਦੇਵ ਜੀ ਦੇ, ਬਹੁਤ ਹਨ। ਜੇ ਬਾਣੀ ਦੀ ਵੀ ਵਿਆਖਿਆ ਕਰਨ ਲੱਗੀਏ ਤਾਂ ਭਗਤ ਜੀ ਦੇ ਬਾਣੀ ਦੇ ਸ਼ਬਦ ਵੀ ਬਹੁਤ ਹਨ, ਬੜੀ ਸਰਲ ਭਾਸ਼ਾ ਵਿੱਚ ਹਨ। ਇੱਕ ਸ਼ਬਦ ਦਾ ਮੁੱਖ ਵਾਕ ਵੀ ਆਉਂਦਾ ਹੁੰਦਾ, ਪਹਿਲ ਪੁਰੀਏ ਪੁੰਡਰਕ ਵੰਨਾ, ਤਾਚੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨਉ ਹਰ ਹਰ ਨਾ ਚਮਤੀ ਨਾਚਨਾ। ਪਿੰਦੀ ਉਬਕਲੇ ਸੰਸਾਰਾ, ਭ੍ਰਮ ਭ੍ਰਮ ਆਏ ਤੁਮ ਚੇ ਦੁਆਰਾ। ਤੂੰ ਕੁਨ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਮਹਾਰਾਜ ਦੀ ਬਾਣੀ ਵਿੱਚ ਬਚਨ ਆਉਂਦੇ ਆ, ਭਗਤ ਸੰਗ ਪ੍ਰਭ ਗੋਸ਼ਟ ਕਰਤ। ਰੱਬ ਆਪਣੇ ਭਗਤਾਂ ਨਾਲ ਗੱਲਾਂ ਕਰਦਾ। ਸਾਧ ਸੰਗਤ ਜੀ, ਭਗਤ ਨਾਮਦੇਵ ਜੀ ਦੇ ਸ਼ਬਦਾਂ ਵਿੱਚੋਂ ਪ੍ਰਤੱਖ ਪਤਾ ਲੱਗਦਾ ਹੈ ਕਿ ਵਾਹਿਗੁਰੂ ਭਗਤ ਨਾਮਦੇਵ ਜੀ ਨਾਲ ਗੱਲਾਂ ਕਰਦੇ ਹੈ। ਹਿੰਦੜੀ ਜਾਤ ਮੇਰੀ ਜਦ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਇਹ ਵੀ ਵਾਹਿਗੁਰੂ ਦੇ ਨਾਲ ਗੱਲ ਕੀਤੀ ਹੈ ਭਗਤ ਨਾਮਦੇਵ ਜੀ ਨੇ। ਤੇ ਫਿਰ ਵੇਖੋ, ਫੇਰ ਦਿਆ ਦੇਹੁਰਾ ਨਾਮੇ ਕਾ, ਪੰਡੀਅਨ ਕੋ ਪਿਛਵਾਰ ਲਾ। ਭਗਤ ਨਾਮਦੇਵ ਜੀ ਦੀ ਬਹੁਤ ਪ੍ਰਸਿੱਧੀ ਹੋ ਗਈ। ਕੁਦਰਤੀ ਹੈ, ਜਿੱਥੇ ਵੀ ਕੋਈ ਰੱਬ ਦਾ ਪਿਆਰਾ ਪ੍ਰੇਮ ਨਾਲ ਵਾਹਿਗੁਰੂ ਨੂੰ ਜਪਦਾ ਹੈ, ਸੰਗਤ ਜੀ ਉਹਦੀ ਪ੍ਰਸਿੱਧੀ ਹੋ ਹੀ ਜਾਂਦੀ ਹੈ। ਬਹੁਤ ਪ੍ਰਸਿੱਧੀ ਹੋ ਗਈ। ਭਗਤ ਨਾਮਦੇਵ ਜੀ ਮੰਦਰ ਦੇ ਵਿੱਚ ਗਏ, ਕਿਉਂਕਿ ਸਾਰੇ ਲੋਕ ਧਾਰਮਿਕ ਕਰਮ ਕਰਦੇ ਸੀ ਤੇ ਮੰਦਰ ਵਾਲਿਆਂ ਨੇ ਅੰਦਰ ਹੀ ਨਹੀਂ ਆਉਣ ਦਿੱਤਾ।
ਬਾਹਰ ਹੀ ਕਹਿ ਦਿੱਤਾ, ਬਹਿ, ਤੂੰ ਅੰਦਰ ਨਹੀਂ ਆ ਸਕਦਾ। ਵੇਖੋ ਸਾਧ ਸੰਗਤ, ਕੋਈ ਗੁਰਦੁਆਰਾ ਸਾਹਿਬ ਆਵੇ ਤਾਂ ਉਹਨੂੰ ਬਾਂਹ ਫੜ ਕੇ ਬਾਹਰ ਕੱਢ ਦਈਏ, ਕਿੰਨਾ ਦੁੱਖ ਹੋਏਗਾ। ਪਰ ਇਹ ਦਰ ਐਸਾ ਹੈ ਵੀ ਜਿਹ ਦਰ ਆਵਤ ਜਾਤ ਹੋ ਕੋ ਹਟਕੈ ਨਾਹੀ ਕੋਏ। ਭਗਤ ਨਾਮਦੇਵ ਸਾਹਿਬ ਨੂੰ ਬਾਂਹ ਫੜ ਕੇ ਬਾਹਰ ਕੱਢ ਦਿੱਤਾ। ਕਹਿੰਦੇ ਆ ਭਗਤ ਨਾਮਦੇਵ ਜੀ ਆਪ ਕਹਿੰਦੇ ਆ, ਲੈ ਕਮਲੀ, ਕਹਿੰਦੇ ਮੈਂ ਕੰਬਲੀ ਲਈ ਤੇ ਫਿਰ ਦੇਹਰੇ ਪਾਛੇ ਬੈਠਾ ਜਾਏ, ਮੈਂ ਫਿਰ ਮੰਦਰ ਦੇ ਮਗਰ ਜਾ ਕੇ ਬੈਠ ਗਿਆ। ਜਦੋਂ ਭਗਤ ਨਾਮਦੇਵ ਜੀ ਮੰਦਰ ਦੇ ਪਿਛਲੇ ਪਾਸੇ ਜਾ ਕੇ ਬੈਠ ਗਏ ਨਾ, ਕਿਉਂਕਿ ਸਾਹਮਣੇ ਤਾਂ ਬੈਠਣ ਹੀ ਨਹੀਂ ਸੀ ਦਿੰਦੇ, ਪਿਛਲੇ ਪਾਸੇ ਜਾ ਕੇ ਬੈਠੇ ਤੇ ਵਾਹਿਗੁਰੂ ਦਾ ਭਜਨ ਕਰਨ ਲੱਗੇ। ਤੇ ਗੁਰੂ ਰਾਮਦਾਸ ਸਾਹਿਬ ਕਹਿੰਦੇ ਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਮੰਦਰ ਘੁੰਮ ਗਿਆ। ਸਾਧ ਸੰਗਤ ਜੀ, ਜਿੱਧਰ ਭਗਤ ਨਾਮਦੇਵ ਜੀ ਬੈਠੇ ਹਨ ਉਧਰ ਮੰਦਰ ਦਾ ਮੁਖ ਹੋ ਗਿਆ, ਉਸ ਪਾਸੇ ਮੁਖ ਹੋ ਗਿਆ। ਚੇਤਾ ਰੱਖਿਓ, 12 ਮੰਦਰ ਨੇ ਸ਼ਿਵ ਜੀ ਦੇ ਵੱਡੇ, 12 ਵਿੱਚੋਂ ਕੇਵਲ ਇੱਕੋ ਹੀ ਮੰਦਰ ਹੈ ਨਾਗਨਾਥ ਦਾ, ਜਿਹਦਾ ਮੁਖ ਲਹਿੰਦੇ ਵਾਲੇ ਪਾਸੇ ਹੈ, ਬਾਕੀਆਂ ਦਾ ਚੜ੍ਹਦੇ ਪਾਸੇ ਹੈ, ਕਿਉਂਕਿ ਉਹ ਮੰਦਰ ਘੁੰਮ ਗਿਆ ਸੀਗਾ। ਉੱਥੇ ਜਦੋਂ ਜਾਈਏ ਨਾ ਨਾਗਨਾਥ ਮੰਦਰ, ਤੇ ਉਹ ਛੋਟੇ ਛੋਟੇ ਬੱਚੇ ਉੱਥੇ ਖਲੋਤੇ ਹੁੰਦੇ ਆ, ਤਾੜੀਆਂ ਮਾਰਦੇ ਆ, ਸਾਡੇ ਤੋਂ ਨਾਮਦੇਵ ਦੀ ਕਥਾ ਸੁਣ ਲਓ, ਸਾਡੇ ਤੋਂ ਭਗਤ ਨਾਮਦੇਵ ਦੀ ਕਥਾ ਸੁਣ ਲਓ। ਔਰ ਮੰਦਰ ਦੇ ਬਿਲਕੁਲ ਸਾਹਮਣੇ ਇੱਕ ਹੋਰ ਮੰਦਰ ਬਣਾਇਆ ਉਹਨਾਂ ਨੇ, ਉਹ ਜਗ੍ਹਾ ਜਿੱਥੇ ਭਗਤ ਨਾਮਦੇਵ ਜੀ ਬੈਠ ਕੇ ਵਾਹਿਗੁਰੂ ਦੇ ਗੁਣ ਗਾਉਣ ਲੱਗ ਪਏ ਸਨ, ਉਹ ਵੀ ਬਣਾਇਆ। ਕਿੱਡੀ ਅਚਰਜਤਾਈ ਦੀ ਬਾਤ ਹੈ, ਲੋਕ ਭਗਤੀ ਕਰਨ ਵਾਲੇ ਭਗਤ ਨੂੰ ਮੰਦਰ ਵਿੱਚੋਂ ਧੱਕੇ ਦਿੰਦੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਦੋਂ ਹਰਿਮੰਦਰ ਬਣਾਇਆ ਤੇ ਸਾਧ ਸੰਗਤ ਜੀ ਭਗਤੀ ਵਾਲਿਆਂ ਨੂੰ ਸਦਾ ਵਾਸਤੇ ਹਰਿਮੰਦਰ ਸਾਹਿਬ ਦੇ ਵਿੱਚ ਜਗ੍ਹਾ ਦੇ ਦਿੱਤੀ ਜੀ। ਸਦਾ ਵਾਸਤੇ ਹਰਿਮੰਦਰ ਸਾਹਿਬ ਵਿੱਚ ਜਗ੍ਹਾ ਦੇ ਦਿੱਤੀ। ਕਿਵੇਂ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਬਾਣੀ ਲਿਖ ਕੇ। ਸਵੇਰੇ ਕਥਾ 'ਚ ਬੇਨਤੀ ਕੀਤੀ ਸੀ, ਸਾਧ ਸੰਗਤ ਲਗਭਗ 2 ਵਾਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਭਗਤ ਸਾਹਿਬ ਜੀ ਦਾ ਨਾਮ ਲਿਆ ਜਾਂਦਾ ਹੈ।
ਜਦੋਂ ਸਵੇਰੇ ਰਾਗੀ ਸੋਧਰ ਦਾ ਵਾਹਿਗੁਰੂ ਆਸਾ ਦੀ ਵਾਰ ਦੀ ਪੌੜੀ ਲਾਉਂਦੇ ਆ, ਸ਼ਾਮ ਨੂੰ ਸੋਧਰ ਦੀ ਪੌੜੀ ਲਾਉਂਦੇ ਆ, ਤੇ ਉਦੋਂ ਪੜ੍ਹਦੇ ਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਵਾਹਿਗੁਰੂ ਜੀ ਨੇ ਨਾਮਦੇਵ ਜੀ ਵੱਲ ਆਪਣਾ ਮੁਖ ਕਰ ਲਿਆ। ਕਿੰਨੇ ਸ਼ਬਦ ਹਨ। ਭਗਤ ਨਾਮਦੇਵ ਜੀ ਆਪ ਦੱਸਦੇ ਆ, ਕਹਿੰਦੇ ਕਿ ਮੈਨੂੰ ਫੜ ਕੇ ਲੈ ਗਏ ਸੀਗੇ। ਉਹਨਾਂ ਦੀ ਬਾਣੀ ਹੈ ਭੈਰੋ ਰਾਗ ਵਿੱਚ। ਮੁਹੰਮਦ ਇਨ ਤੁਗਲਕ, ਉਹ ਕਹਿੰਦਾ ਹੈ ਵੀ ਮੈਂ ਅੱਜ ਵੇਖਦਾ ਤੇਰਾ ਰਾਮ ਕੀ ਕਰਦਾ। ਧੱਕੇ ਨਾਲ ਕਹਿੰਦੇ ਆ ਵੀ ਖੁਦਾ ਖੁਦਾ ਜਪ। ਨਾਮਦੇਵ ਜੀ ਕਹਿੰਦੇ ਵੀ ਧੱਕਾ ਨਹੀਂ ਮੰਨਣਾ। ਲੈ ਗਏ ਸਾਧ ਸੰਗਤ। ਕਹਿੰਦੇ ਫਿਰ ਇਹ ਉਦੋਂ ਦੇ ਬ੍ਰਾਹਮਣਾਂ ਨੇ ਗੱਲ ਬਣਾਈ ਸੀ ਕਿ ਉਹਦੀ ਗਾਂ ਮਰ ਗਈ ਸੀ, ਬੜੀ ਪਿਆਰੀ ਗਾਂ ਸੀ। ਕਹਿੰਦੇ ਨਾਮਦੇਵ ਦਾ ਬੜਾ ਪ੍ਰਤਾਪ ਆ, ਕਹਿੰਦੇ ਬੜਾ ਨਾਮ ਜਪਦਾ, ਨਾਮਦੇਵ ਤੋਂ ਗਾਂ ਜਿੰਦੀ ਕਰਾਈਏ। ਸਾਹਮਣੇ ਲਿਆ ਕੇ ਬਿਠਾ ਦਿੱਤਾ ਭਗਤ ਨਾਮਦੇਵ ਜੀ ਨੂੰ, ਗਾਂ ਵੀ ਰੱਖਤੀ ਸਾਹਮਣੇ, ਇਹਨੂੰ ਜਿਉਂਦੀ ਕਰ, ਇਹ ਬਿਸਮਿਲ ਹੋ ਗਈ ਹੈ, ਭਾਵ ਮਰ ਗਈ ਹੈ। ਭਗਤ ਨਾਮਦੇਵ ਜੀ ਕਹਿੰਦੇ ਵੀ ਮਰੀ ਹੋਈ ਨੂੰ ਤਾਂ ਕੋਈ ਜਿਉਂਦਾ ਨਹੀਂ ਕਰ ਸਕਦਾ, ਪਰ ਬੜੇ ਪਿਆਰ ਵਿੱਚ ਕਹਿੰਦੇ ਹਾਂ ਇੱਕ ਤਰੀਕੇ ਨਾਲ ਹੋ ਸਕਦੀ ਹੈ, ਕਰ ਹੈ RAM ਹੋਏ ਹੈ ਸੋਏ। ਜੇ ਮੇਰਾ ਵਾਹਿਗੁਰੂ ਕਰ ਦਵੇ ਨਾ, ਫਿਰ ਗਾਂ ਜਿਉਂਦੀ ਹੋ ਸਕਦੀ ਹੈ। 7 ਘੜੀਆਂ ਦਾ ਸਮਾਂ ਦਿੱਤਾ, ਬਿਠਾ ਦਿੱਤਾ ਸਾਹਮਣੇ ਵੀ ਜਿਉਂਦੀ ਕਰ, ਤੇ ਭਗਤ ਜੀ ਲੱਗੇ ਵਾਹਿਗੁਰੂ ਦੇ ਗੁਣ ਗਾਉਣ। ਤੇ ਪਾਖੰਡ ਤਣ ਬਾਜ ਬਜਾਏ ਲਾ, ਗਰੁੜ ਚੜੇ ਗੋਬਿੰਦ ਆਏ ਲਾਹਾ। ਰੱਬ ਜੀ ਆਏ ਫਿਰ, ਤੇ ਫਿਰ ਬਚਨ ਕੀਤਾ, ਦਸ ਨਾਮਦੇਵ ਜੇ ਤੂੰ ਕਹੇ ਤਾਂ ਧਰਤੀ ਪੁੱਠੀ ਕਰ ਦਈਏ, ਜੇ ਤੂੰ ਕਹੇ ਇਹਨਾਂ ਬੰਦਿਆਂ ਨੂੰ ਉਲਟਾ ਉਲਟਾ ਮਾਰੀਏ, ਜੇ ਤੂੰ ਕਹੇ ਤਾਂ ਮੂਈ ਗਊ ਦਿਓ ਜੀਵਾਏ, ਮਰੀ ਹੋਈ ਗਾਂ ਜਿਉਂਦੀ ਕਰ ਦਈਏ। ਭਗਤ ਜੀ ਕਹਿੰਦੇ ਜੀ ਹਾਂ, ਇਹਨੂੰ ਸੇਲ ਮਸੇਲ ਕਰੀਏ, ਇਹਦੇ ਨਿਆਣਾ ਪਾਈਏ।
ਵਾਹਿਗੁਰੂ ਨੇ ਫਿਰ ਪ੍ਰਤੱਖ ਕੀਤੀ ਮਰੀ ਹੋਈ ਗਾਂ ਨੂੰ ਜਿਉਂਦਾ, ਉਹਦਾ ਦੁੱਧ ਚੋਇਆ ਤੇ ਸਾਧ ਸੰਗਤ ਜਾ ਕੇ ਜਦੋਂ ਬਾਦਸ਼ਾਹ ਵਾਹਿਗੁਰੂ ਰਾਜੇ ਦੇ ਅੱਗੇ ਰੱਖਿਆ ਤੇ ਰਾਜਾ ਹੈਰਾਨ ਵੀ ਹੋ ਗਿਆ, ਪਰ ਭਗਤ ਨੂੰ ਤੰਗ ਕੀਤਾ ਸੀ, ਲੱਗਾ ਫਿਰ ਉੱਚੀ ਉੱਚੀ ਚੀਕਾਂ ਮਾਰਨ, ਹਾੜੇ ਕੱਢਣ ਲੱਗ ਪਿਆ, ਨਾਮਦੇਵ ਮੈਨੂੰ ਬਖਸ਼ ਲਓ। ਭਗਤ ਨਾਮਦੇਵ ਜੀ ਕਹਿੰਦੇ, ਰਾਜਨ ਤੈਨੂੰ ਬਖਸ਼ਿਆ ਹੀ ਹੈ, ਬਸ ਇੱਕ ਕੰਮ ਕਰ, ਅੱਜ ਤੋਂ ਧਰਮ ਦਾ ਨਿਆਂ ਕਰਿਆ ਕਰ। ਜੀਵਨ ਦੇ ਕਈ ਪ੍ਰਸੰਗ ਭਗਤ ਨਾਮਦੇਵ ਜੀ ਦੇ ਮਿਲਦੇ ਹਨ। ਸੋ ਮਹਾਨ ਭਗਤ ਪਾੜ ਪੜੋਸਨ ਪੂਛ ਲੈ ਨਾਮਾ, ਕਾ ਪਹਿਚਾਨ ਛਵਾਈ ਹੋ, ਤਉ ਪੈ ਦੁਗਣੀ ਮਜੂਰੀ ਦਹਿ, ਮੋਕੋ ਬੇਡੀ ਦੇਹੋ ਬਤਾਈ ਹੋ। ਨਾਮਦੇਵ, ਅੱਜ ਕਿੱਥੋਂ ਤੂੰ ਆਪਣਾ ਛੱਪਰ ਛਤਾਇਆ ਹੈ? ਮੈਨੂੰ ਬੇਡੀ ਦੱਸ, ਵਾਹਿਗੁਰੂ ਮਿਸਤਰੀ ਦੱਸ, ਦੁੱਗਣੀ ਮਜ਼ਦੂਰੀ ਦੇਵਾਂਗੀ। ਤੇ ਫਿਰ ਭਗਤ ਨਾਮਦੇਵ ਜੀ ਕਹਿਣ ਲੱਗੇ, ਬੇਡੀ ਪ੍ਰੀਤ ਮਜੂਰੀ ਮੰਗੈ, ਬੇਡੀ ਪ੍ਰੀਤ ਮਜੂਰੀ ਮੰਗੈ, ਬੇਡੀ ਪ੍ਰੀਤ ਮਜੂਰੀ ਮੰਗੈ, ਪ੍ਰੀਤ ਮਜੂਰੀ।
ਮਜੂਰੀ ਮੰਗੈ ਬੇਡੀ ਪ੍ਰੀਤ ਮਜੂਰੀ ਮੰਗੈ।
ਇਹ ਤਾਂ ਪ੍ਰੇਮ ਮੰਗਦਾ, ਪ੍ਰੇਮ ਦੀ ਮਜ਼ਦੂਰੀ ਮੰਗਦਾ ਮੇਰਾ ਮਿਸਤਰੀ। ਜਦੋਂ ਤੂੰ ਲੋਕਾਂ ਨਾਲੋਂ, ਸੰਸਾਰ ਨਾਲੋਂ ਕੁਝ ਸਮਾਂ ਪ੍ਰੇਮ ਤੋੜ ਕੇ ਬੇਡੀ ਦੇ ਗੁਣ ਗਾਏਂਗੇ, ਵੇਖੀ ਇਸ ਬੇਡੀ ਨੇ ਆਪੇ ਆਉਣਾ, ਜਿਵੇਂ ਮੇਰਾ ਛੱਪਰ ਛੱਤਿਆ ਉਵੇਂ ਤੇਰਾ ਵੀ ਛੱਤ ਦੇਣਾ। ਲੋਕ ਕੁਟੰਬ ਸਭਹੂ ਤੇ ਤੋਰੋ, ਤੋ ਆਪਨ ਬੇਡੀ ਆਵੈ ਹੋ। ਕੁਝ ਸਮਾਂ ਦੁਨੀਆ ਨੂੰ ਛੱਡ ਕੇ ਵਾਹਿਗੁਰੂ ਨਾਲ ਪਿਆਰ ਪਾ। ਹੁਣ ਸਾਧ ਸੰਗਤ ਕਥਾ ਲੰਬੀ ਹੋ ਜਾਣੀ ਹੈ। ਭਗਤ ਕਬੀਰ ਜੀ ਦੇ ਬਾਰੇ ਆਉਂਦਾ ਵੀ ਬੁਣਨਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਕੁਝ ਸਮੇਂ ਲਈ ਛੱਡ ਦਿੰਦੇ ਸੀ ਖੱਡੀ ਤੇ ਕੰਮ ਕਰਨਾ ਭਗਤ ਕਬੀਰ ਜੀ, ਵੀ ਨਹੀਂ ਹੁਣ ਕੁਝ ਸਮਾਂ ਖੱਡੀ ਤੇ ਕੰਮ ਨਹੀਂ ਕਰਨਾ। ਉਹ ਕਿਹੜਾ ਵੇਲਾ ਹੁੰਦਾ ਸੀ? ਅੰਮ੍ਰਿਤ ਵੇਲੇ ਦਾ ਸਮਾਂ, ਸ਼ਾਮ ਦਾ ਸਮਾਂ, ਖੱਡੀ ਤੇ ਕੰਮ ਨਹੀਂ ਸੀ ਕਰਦੇ, ਉਦੋਂ ਵਾਹਿਗੁਰੂ ਦਾ ਭਜਨ ਕਰਦੇ ਸੀ ਭਗਤ ਕਬੀਰ ਜੀ।
ਕੁਝ ਸਮਾਂ ਛੱਡਣਾ ਪੈਂਦਾ ਸਾਰਾ ਕੰਮ, ਪਰਮੇਸ਼ਰ ਦੀ ਯਾਦ ਵਿੱਚ ਲਾਉਣਾ ਪੈਂਦਾ। ਭਗਤ ਨਾਮਦੇਵ ਸਾਹਿਬ ਆਪਣੀ ਗਵਾਂਢਣ ਨੂੰ ਕਹਿਣ ਲੱਗੇ, ਇਹਨਾਂ ਸਾਰਿਆਂ ਨਾਲੋਂ ਕੁਝ ਸਮਾਂ ਧਿਆਨ ਤੋੜ, ਮੇਰੇ ਬੇਡੀ ਨਾਲ ਜੋੜ, ਬੇਡੀ ਤੇਰੇ ਘਰ ਵਿੱਚ ਆ ਕੇ ਤੇਰਾ ਵੀ ਕੰਮ ਕਰ ਦੇਗਾ। ਇੰਨਾ ਪਿਆਰ ਭਗਤ ਨਾਮਦੇਵ ਜੀ ਦਾ। ਔਰ ਸਾਨੂੰ ਬਹੁਤ ਵਧੀਆ ਇੱਕ ਇਹ ਵੀ ਸਿੱਖਿਆ ਦਿੱਤੀ ਹੈ, ਨਾਮਾ ਕਹੈ ਤਲੋਚਨਾ ਮੁਖ ਤੇ RAM smal. ਕੁਝ ਸਮਾਂ ਟਿਕਣਾ ਵੀ ਹੈ, ਪਰ ਸਾਰੀ ਦਿਹਾੜੀ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥ ਪੈਰ ਤੋਂ ਕੰਮ ਵੀ ਕਰਨਾ ਤੇ ਚਿੱਤ ਮਾਇਆ ਤੋਂ ਰਹਿਤ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਣਾ। ਵੇਖਿਓ ਵਾਹਿਗੁਰੂ ਕਿਰਪਾ ਕਰਦਾ। ਸੋ ਬਹੁਤ ਬਾਣੀ, ਜੈਸੇ ਬਿਖੇ ਹੇਤ ਪਰ ਨਾਰੀ, ਐਸੀ ਨਾਮੇ ਪ੍ਰੀਤ ਮੁਰਾਰੀ।